Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਹੋ ਗਈ ਏ ਸਵੇਰ ਤੇ ਨਹਾ ਧੋ ਕੇ ਹੋ ਗਏ ਹੋਏ ਅਸੀਂ ਫ੍ਰੀ। ਤੇ ਅੱਜ ਬਾਰਿਸ਼ ਬਹੁਤ ਜ਼ਿਆਦਾ ਸੀ ਤੇ ਇੱਧਰ ਮਾਤਾ ਰਾਣੀ ਦੀ ਜੋਤ ਬੱਤੀ ਕਰ ਲਈ ਹੋਈ ਹੈ ਤੇ ਬਾਕੀ ਚਾਹ ਪਾਣੀ ਵੀ ਪੀ ਲਿਆ ਹੋਇਆ ਤੇ ਇੱਧਰ ਖਾ ਲਈ ਹੋਈ ਅਸੀਂ ਰੋਟੀ। ਤੇ ਸੋਰੀ, ਮੇਰਾ ਫੋਨ ਬੰਦ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕੀ। ਤੇ ਬਾਕੀ ਗਲੀ ਵਿੱਚ ਭਾਜੀ ਨੇ ਲਾਇਆ ਸੀ ਅੱਜ ਲੰਗਰ ਸਵੇਰੇ ਸਵੇਰੇ ਤੇ ਉਹ ਦੇ ਕੇ ਗਏ ਸੀ। ਆ ਦੇਖੋ, ਆਲੂ ਛੋਲੇ ਦੀ ਸਬਜ਼ੀ, ਨਾਲ ਸੀ ਪੂੜੀਆਂ ਤੇ ਨਾਲ ਹੈ ਕੜਾਹ। ਤੇ ਬਾਕੀ ਪੂੜੀਆਂ ਟਿਫਨ 'ਚ ਪਈਆਂ ਹੋਈਆਂ ਨੇ ਥੋੜ੍ਹੀਆਂ ਜਿਹੀਆਂ। ਤੇ ਸਵੇਰ ਦਾ ਨਾਸ਼ਤਾ ਅਸੀਂ ਬਹੁਤ ਜਲਦੀ ਅੱਜ ਕੀਤਾ। ਅੱਜ ਨਾਸ਼ਤਾ ਕੀਤਾ ਸੀ ਸਵੇਰੇ ਅੱਠ ਵਜੇ, ਜਿੱਦਾਂ ਹੀ ਉਹ ਲੰਗਰ ਦੇ ਕੇ ਗਏ ਆ, ਕਹਿੰਦੇ ਗੁੜੀਆ ਹੁਣ ਮੇਰਾ ਮੇਰਾ ਕੁਝ ਖਾਣ ਨੂੰ ਦਿਲ ਕਰਦਾ ਪਿਆ। ਤੇ ਇਹਨਾਂ ਨੇ ਬਰੱਸ਼ ਕੀਤਾ, ਮੈਂ ਵੀ ਬਰੱਸ਼ ਕੀਤਾ। ਪਹਿਲਾਂ ਅਸੀਂ ਕੀਤਾ ਅੱਜ ਨਾਸ਼ਤਾ, ਉਸ ਤੋਂ ਬਾਅਦ ਨਹਾਤੇ। ਤੇ ਬਾਰਿਸ਼ ਨਾਲ ਇੰਨਾ ਬੁਰਾ ਹਾਲ ਸੀ ਨਾ, ਅੰਦਰ ਤੱਕ ਪਾਣੀ ਆ ਗਿਆ ਤੇ ਸਾਰੀ ਕੀਤੀ ਆਪ ਸਫਾਈ। ਤੇ ਪਾਣੀ ਤੁਸੀਂ ਮੰਨੋਗੇ ਇਹ ਕਮਰੇ ਤੱਕ, ਉੱਥੇ ਤੱਕ ਚਲਾ ਗਿਆ ਸੀ ਪਾਣੀ। ਸਾਰੀ ਸਫਾਈ ਕਰਤੀ ਹੋਈ ਆ, ਸਾਰਾ ਘਰ ਧੋਤਾ। ਇੱਧਰ ਵੀ ਪਾਣੀ ਚਲਾ ਗਿਆ ਇੱਕ। ਬਾਕੀ ਉਹ ਤੁਹਾਨੂੰ ਥੋੜ੍ਹਾ ਜਿਹਾ ਦਿਖਦਾ ਹੋਣਾ, ਜ਼ੂਮ ਕਰਕੇ ਦਿਖਾਵਾਂ। ਆ ਦਿਖਦਾ ਪਿਆ ਨਾ ਥੋੜ੍ਹਾ ਜਿਹਾ ਪਾਣੀ ਆ, ਹਨਾ? ਤੇ ਬਸ ਇਹ ਥੋੜ੍ਹਾ ਜਿਹਾ ਪਾਣੀ ਸੀ ਇੱਥੇ। ਤੇ ਬਾਕੀ ਆ ਦੇਖੋ ਜੇ ਇੱਧਰ ਸਫਾਈ ਰਹਿ ਗਈ ਹੈ। ਪਾਣੀ ਬਾਹਰ ਦੇਖੋ ਕਿੰਨਾ ਹੈ। ਤੇ ਬਾਰਿਸ਼ ਸਵੇਰ ਦੀ ਇੰਨਾ ਪਰੇਸ਼ਾਨ ਕਰਦੀ ਵੀ ਨਾ ਕੋਈ ਕਹਿ। ਇਹ ਲੋ ਜੀ ਪਾਣੀ ਹੁਣ ਤਾਂ ਇਹ ਵਾਲੀ ਪੌੜੀ ਚਲਾ ਗਿਆ ਨਾ, ਪਹਿਲਾਂ ਇੱਥੇ ਤੱਕ ਸੀ ਪੌੜੀ ਦੇ। ਆ ਲੋ ਜੀ, ਦਰਿਆ ਵਧੀਆ ਲੱਗਿਆ ਪਿਆ। ਤੇ ਉਹ ਦੇਖੋ, ਅੱਜ ਅਸੀਂ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ ਆਈ ਸੀ, ਉਹਨਾਂ ਦੇ ਘਰ ਬੁਲਾਈ ਸੀ ਉਹਨਾਂ ਨੇ ਤੇ ਨਾਲ ਸੀ ਲੰਗਰ। ਅਹ ਬਾਂਹ ਤੇ ਵੱਜ ਗਈ, ਮੇਰਾ ਦਰਦ ਹੁੰਦੀ, ਗੇਟ ਵੱਜ ਗਿਆ। ਤੇ ਅੱਜ ਮੈਂ ਇੰਨਾ ਕੰਮ ਕਰ ਲਿਆ ਨਾ, ਸੱਚੀ ਦੱਸਾਂ, ਬਾਰਿਸ਼ ਵਿੱਚ ਹੀ ਕੋਠਾ ਵੀ ਧੋਇਆ ਹੀ ਸਾਰਾ ਤੇ ਪੌੜੀਆਂ ਵੀ ਸਾਰੀਆਂ ਧੋਤੀਆਂ। ਆ ਦੇਖੋ, ਪਾਣੀ ਉੱਪਰੋਂ ਡੋਲ ਕੇ ਸਾਰੀਆਂ ਪੌੜੀਆਂ ਵਗੈਰਾ ਧੋ ਦਿੱਤੀਆਂ, ਪੌੜੀਆਂ ਵੀ ਧੋਤੀਆਂ ਤੇ ਵਾਸ਼ਰੂਮ ਵੀ ਸਾਰਾ ਧੋਤਾ ਤੇ ਕਮਰਿਆਂ ਦੀ ਸਫਾਈ ਵਗੈਰਾ ਕਰ ਲਈ। ਤੇ ਹਜੇ ਤੱਕ ਟਾਈਮ ਹੋ ਗਿਆ ਬਾਰਾਂ। ਆ ਪਾਣੀ ਦਾ ਛਾਲ ਦੇਖਿਓ ਕਿੱਡੀ ਜ਼ੋਰ ਦੀ, ਤਾਂ ਕੋਈ ਗੱਡੀ ਲੰਘਦੀ ਨਾ ਇੱਦਾਂ ਪਾਣੀ ਆਉਂਦਾ ਜਿੱਦਾਂ ਹੜ੍ਹ ਆ ਗਈ ਇੱਥੇ। ਤੇ ਬਾਕੀ ਉੱਪਰ ਟਾਈਮ ਦੇਖ ਲਓ, ਅੱਜ ਵੱਜ ਗਏ ਨੇ ਬਾਰਾਂ। ਵਲੋਗ ਸ਼ੁਰੂ ਹੋਇਆ ਸਾਡਾ ਬਾਰਾਂ ਵਜੇ। ਜਾਨੂੰ ਕੁਝ ਦੱਸਣਾ ਚਾਹੁੰਦੇ ਹੋ ਅੱਜ ਬਾਰਿਸ਼ ਬਾਰੇ?
ਨਹੀਂ।
ਕਹਿੰਦੇ ਨਹੀਂ। ਦੱਸੋ ਤਾਂ ਸਹੀ ਮਾੜਾ ਕੀ।
ਬਾਰਿਸ਼ ਬਾਰੇ ਬਾਹਰ ਦੇਖੋ ਪਾਣੀ ਕਿੰਨਾ ਖੜਾ।
ਬਹੁਤ ਜ਼ਿਆਦਾ ਪਾਣੀ ਖੜਾ। ਇੱਕ ਹੈ ਚਾਹ ਪੀ ਕੇ ਤੁਸੀਂ ਉਹ ਰੱਖ ਦਿੱਤਾ ਗਲਾਸ ਉੱਥੇ ਹੀ।
ਉਹ ਪਿਆ। ਤੇ ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੇਗਾ। ਤੇ ਹੁਣ ਬਸ ਸਾਰਾ ਦਿਨ ਫ੍ਰੀ ਆ, ਪਾਣੀ ਨਿਕਲੇਗਾ ਫਿਰ ਜਾ ਕੇ ਗਲੀ ਦਾ ਸੋਚਾਂਗੇ ਧੋਣੀ ਹੈ ਕਿ ਨਹੀਂ ਧੋਣੀ, ਕਿਉਂਕਿ ਮੈਂ ਲਿਆ ਨਾ ਹੁਣ ਕੋਈ ਗਲੀ ਗੁਲੀ ਨਹੀਂ ਧੋਣੀ। ਬਾਕੀ ਆ ਮੈਡਮ ਦੇਖੋ, ਅੱਜ ਮੈਨੂੰ ਪੈ ਗਈ, ਮਸ਼ੀਨ ਥੱਲੇ ਵੜੀ ਹੋਈ ਸੀ ਨਾ, ਇਹ ਨਾ ਵੜੀ ਹੋਈ ਸੀ ਉੱਧਰ ਮਸ਼ੀਨ ਦੇ ਨੀਚੇ। ਇਹਨੂੰ ਮੈਂ ਕਿਹਾ ਉੱਧਰੋਂ ਦੀ ਤੂੰ ਉੱਧਰ ਚਲ ਜਾ, ਉਹ ਨੁੱਕਰ 'ਚ ਬਹਿੰਦੀ ਹੈ ਤੇ ਦੋ ਹੀ ਟਿਕਾਣੇ ਨੇ। ਇਹਨੂੰ ਮੈਂ ਕਿਹਾ ਉੱਧਰ ਚਲ ਜਾ, ਤੇ ਮੇਰੇ ਹੱਥ 'ਚ ਸੀ ਵਾਈਪਰ, ਮੈਨੂੰ ਵਾਈਪਰ ਨਾਲ ਕਹਿੰਦੀ ਵੀ ਸੀ ਪਰੇ ਚਲ ਜਾ, ਇਹ ਤਾਂ ਮੈਨੂੰ ਪੈ ਹੀ ਗਈ। ਤਾਂ ਹੀ ਮੈਨੂੰ ਇੱਥੇ ਗੁੱਸਾ ਚੜ੍ਹਦਾ ਕਿਸ ਟਾਈਮ ਬਹੁਤ ਜ਼ਿਆਦਾ। ਹੁਣ ਮੈਂ ਬੰਨ੍ਹ ਦਿੱਤੀ, ਇਹਨੇ ਪਾਣੀ ਡੋਲ ਕੇ ਚਿੱਕੜ ਕਰਤਾ ਦੁਬਾਰਾ। ਬਾਕੀ ਚਲੋ ਬਣੇ ਰਹੋ ਵਲੋਗ ਦੇ ਨਾਲ। ਗੱਡੀਆਂ ਹਜੇ ਕੱਢਣ ਵਾਲੀਆਂ ਬਾਹਰ, ਗੱਡੀਆਂ 'ਚ ਪੈ ਜਾਣਾ ਪਾਣੀ, ਇਸ ਕਰਕੇ ਕੱਢੀਆਂ ਨਹੀਂ, ਨਾਲੇ ਅਸੀਂ ਨਹਾ ਲਿਆ, ਦੇਖੀ ਜਾਏਗੀ ਹੁਣ ਬਾਅਦ ਵਿੱਚ। ਚਲੋ ਬਣੇ ਰਹੋ ਵਲੋਗ ਨਾਲ। ਇਹ ਲੋ ਜੀ, ਟਾਈਮ ਹੋ ਗਿਆ ਉੱਪਰ ਚਾਰ ਤੇ ਚਾਹ ਦਾ ਟਾਈਮ ਹੋ ਗਿਆ। ਚਾਹ ਨਾਲ ਇਹਨਾਂ ਨੇ ਭੁਜੀਆ ਵੀ ਲਿਆ ਕੇ ਦਿੱਤਾ ਹੋਇਆ ਤੇ ਬਾਕੀ ਮੇਰੇ ਆਲੂ ਦੀ ਸਬਜ਼ੀ ਸਵੇਰੇ ਲੰਗਰ ਵਾਲੀ ਹੈ, ਮੈਂ ਇਹ ਵੀ ਖਾਣੀ ਕਿਉਂਕਿ ਇਹਦੇ ਨਾਲ ਜ਼ਿਆਦਾ ਸਵਾਦ ਮੈਨੂੰ ਇਹਦੇ ਨਾਲ ਆਉਣਾ ਹੈ। ਤੇ ਪੀਏ ਚਾਹ। ਤੇ ਇੱਧਰ ਹੋ ਗਏ ਸਾਡੇ ਕੱਪੜੇ ਚੇਂਜ, ਕਿਉਂਕਿ ਗਲੀ 'ਚ ਤੁਹਾਨੂੰ ਪਤਾ ਕਿੰਨਾ ਖੜਾ ਸੀ ਪਾਣੀ, ਸਾਰੀ ਗਲੀ ਧੋਤੀ ਤੇ ਉਹਦਾ ਮੈਂ ਵਲੋਗ ਬਣਾ ਨਹੀਂ ਸਕੀ ਕਿਉਂਕਿ ਮੈਂ ਗਲੀ ਸਾਫ਼ ਕਰਦੀ ਕਿ ਵਲੋਗ ਬਣਾਉਂਦੀ, ਘਰ ਕੋਈ ਵੀ ਨਹੀਂ ਸੀ। ਇਹ ਗਏ ਹੋਏ ਸੀ ਦਿਵਿਆਂਸ਼ੀ ਨੂੰ ਲੈਣ ਸਕੂਲ ਤੋਂ ਤੇ ਬਸ ਗਲੀ ਦਾ ਵਲੋਗ ਨਹੀਂ ਬਣਿਆ। ਬਾਕੀ ਮੈਂ ਤੁਹਾਨੂੰ ਸਾਫ਼ ਗਲੀ ਦਿਖਾਨੀ ਆ, ਬਾਕੀ ਥੋੜ੍ਹੀ ਪਿੱਛੇ ਜਾਓਗੇ ਤਾਂ ਪਾਣੀ ਵੀ ਦੇਖ ਲਈਓ, ਹਨਾ। ਤੇ ਕੱਪੜੇ ਚੇਂਜ ਤਾਂ ਕਰਨੇ ਪਏ, ਥੋੜ੍ਹੇ ਥੋੜ੍ਹੇ ਛਿੱਟੇ ਪੈ ਗਏ ਸੀ ਤੇ ਵਹਿਮਣ ਮੈਂ ਹੈਗੀ ਆ, ਹਨਾ। ਤੇ ਚਲੋ ਬਾਕੀ ਪੀਂਦੇ ਆ ਚਾਹ ਤੇ ਬਣੇ ਰਹੋ ਤੁਸੀਂ ਵਲੋਗ ਦੇ ਨਾਲ। ਹਾਂਜੀ, ਤੇ ਫਰੈਂਡਸ ਦੇਖ ਲਓ ਮੀਂਹ ਨੇ ਕੀਤਾ ਹੋਇਆ ਅੱਜ ਬਹੁਤ ਜ਼ਿਆਦਾ ਪਰੇਸ਼ਾਨ। ਆ ਲਓ, ਮੈਂ ਪਤਾ ਨਹੀਂ ਕਿੰਨੇ ਵਾਰੀ ਸਫਾਈ ਕਰ ਚੁੱਕੀ ਹਾਂ, ਸੱਚੀ ਦੱਸਾਂ। ਦੇਖੋ ਮੈਂ ਤਾਂ ਡਰ ਡਰ ਕੇ ਜਾਂਦੀ ਤੇ ਚੱਪਲਾਂ ਦਾ ਢੇਰ ਦੇਖੋ, ਚੱਪਲਾਂ ਵੀ ਬਾਹਰ ਲਾਉਂਦੀ ਹਾਂ। ਤੇ ਬਾਕੀ ਗਲੀ ਤਾਂ ਸਾਰੀ ਕਰ ਲਈ ਹੋਈ ਸਾਫ਼, ਹਲੋ ਸਾਰੀ ਗਲੀ ਸਾਫ਼ ਕਰ ਲਈ ਹੋਈ ਹੈ। ਤੇ ਉਹ ਪਰੇ ਤੱਕ ਰਹਿ ਗਿਆ ਥੋੜ੍ਹਾ ਜਿਹਾ ਗੰਦ, ਉੱਧਰ ਮਿੱਟੀ ਪਈ ਤਾਂ ਨਹੀਂ ਕੀਤੀ। ਐਕਟਿਵਾ ਵੀ ਆਪਣੀ ਧੋ ਦਿੱਤੀ ਹੋਈ ਹੈ। ਤੇ ਤੇ ਮੈਂ ਉਹ ਪਰੇ ਤੱਕ ਗਲੀ ਧੋ ਕੇ ਆਈ ਸੀ ਤੇ ਹੁਣ ਪੱਤੇ ਪੱਤਿਆਂ ਕਰਕੇ ਨਾਲੀ ਦੇਖ ਕਿੰਨੀ ਸਾਫ਼ ਹੋ ਗਈ। ਤੇ ਜਿੰਨੀ ਮਰਜ਼ੀ ਮੈਂ ਗਲੀ ਸੱਚੀ ਦੱਸਾਂ ਸਾਫ਼ ਕਰ ਲਵਾਂ, ਪਤਾ ਨਹੀਂ ਹੁਣ ਕੀ ਕਹਿ ਸਕਦੇ ਹਾਂ, ਕਿੱਦਾਂ ਕਵਾਂ ਹੁਣ ਤੁਹਾਨੂੰ ਮੈਂ ਬਿਆਨ ਕਰਾਂ। ਮੈਂ ਜਿੰਨੀ ਸਫਾਈ ਰੱਖਦੀ ਹਾਂ ਨਾ, ਜਿੰਨੀ ਸਫਾਈ, ਲੋਕੀ ਇੱਕ ਵਾਰੀ ਸਫਾਈ ਕਰਦੇ ਨਾ, ਦੁਬਾਰਾ ਕਦੀ ਸਫਾਈ ਵੱਲ ਧਿਆਨ ਨਹੀਂ ਦਿੰਦੇ। ਤੇ ਮੇਰੇ ਵਰਗੀ ਸਵੇਰੇ ਉੱਠਦੀ ਹਾਂ, ਗਲੀ 'ਚ ਝਾੜੂ ਫੜ ਕੇ ਧੋਣੀ ਹੈ, ਧੋਣੀ ਜ਼ਰੂਰ ਆ ਕਿਉਂਕਿ ਮੈਂ ਰਹਿ ਨਹੀਂ ਸਕਦੀ। ਤਾਂ ਹੁਣ ਵੀ ਇੰਨੀ ਬਾਰਿਸ਼ ਵਿੱਚ ਮੈਨੂੰ ਸਾਰੇ ਕਹਿ ਕੇ ਜਾਂਦੇ ਵੇ ਕਿ ਜਦ ਇੰਨਾ ਮੀਂਹ ਪੈਂਦਾ ਪਿਆ ਤੁਸੀਂ ਗਲੀ ਕਿਉਂ ਧੋਂਦੇ ਪਏ ਹੋ, ਬਟ ਕੀ ਕਰਾਂ, ਮੇਰੀਆਂ ਆਦਤਾਂ ਇੱਦਾਂ ਦੀਆਂ ਨੇ। ਤੇ ਬਾਕੀ ਇਹ ਵਿਹੜੇ 'ਚ ਦੇਖ ਲਓ, ਪਤਾ ਨਹੀਂ ਕਿੰਨੇ ਵਾਰੀ ਪੋਚਾ ਮਾਰ ਚੁੱਕੀ ਹਾਂ, ਕਿੰਨੇ ਵਾਰੀ। ਤੇ ਇੱਥੇ ਵਾਲਾ ਪਾਈਦਾਨ ਤਾਂ ਮੇਰਾ ਕੋਈ ਚੱਕ ਕੇ ਤਾਂ ਕੋਲ ਚਲੋ ਕਿੰਨੇ ਲੈ ਕੇ ਜਾਣਾ, ਪਾਣੀ ਬਹੁਤ ਸੀ ਤੇ ਰੁੜ ਰੁੜ ਗਿਆ ਤੇ ਬੜੀ ਪਰੇਸ਼ਾਨ ਆ। ਪਾਣੀ ਦੇਖਿਓ, ਇੱਥੇ ਵੀ ਮੈਂ ਮੈਟ ਰੱਖਿਆ ਹੋਇਆ, ਉਸ ਤੋਂ ਅੱਗੇ ਪੈਰ ਕੀ ਕਹਿੰਦੇ ਨੇ ਗਿੱਲੇ ਨਾ ਜਾਣ। ਤੇ ਮੈਂ ਬੈਠੀ ਹੋਈ ਅੱਜ ਬਾਹਰ, ਇੱਧਰ ਸੁੱਤਾ ਹੋਇਆ ਲੇਟਿਆ ਹੋਇਆ ਦੈਰੂ, ਮੈਂ ਬੂਹਾ ਬੰਦ ਕੀਤਾ, ਇੱਧਰ ਪਿਓ ਧੀ ਸੁੱਤੇ ਹੋਏ ਤੇ ਮੈਂ ਪਈ ਹੋਈ ਹਾਂ ਬਾਹਰ। ਤੇ ਚਲੋ ਫਰੈਂਡ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਓਏ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਰੁਕ ਕੇ। ਚਾਹ ਪਾਣੀ ਤਾਂ ਪੀ ਲਿਆ ਹੋਇਆ, ਚਾਹ ਪਾਣੀ ਪੀ ਲਿਆ ਹੋਇਆ। ਚਲੋ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਹੁਣ ਬਣਾਉਣਾ ਬਣਾਉਣਾ ਤਾਂ ਕੁਛ ਵੀ ਨਹੀਂ, ਸਬਜ਼ੀ ਸਾਡੀ ਪਈ ਸਵੇਰ ਵਾਲੀ, ਚਾਵਲ ਬਣਾਵਾਂਗੇ ਨਾਲ। ਤੇ ਮੇਰੇ ਮਾਤਾ ਜੀ ਦੇਖੋ, ਹੂੰ ਹੂੰ ਦੇਖਿਆ ਕੋਠੇ ਤੇ ਚੜ੍ਹ ਜਾ।
ਕੀ ਵਾਲਾ?
ਤੇ ਲੋ ਫਰੈਂਡਸ, ਜਿੱਦਾਂ ਕਿ ਤੁਹਾਨੂੰ ਪਤਾ ਸਾਡੀ ਉਹ ਵਾਲੀ ਪਈ ਸੀ ਸਬਜ਼ੀ ਤੇ ਮੇਰਾ ਦਿਲ ਕਰਦਾ ਸੀ ਚਾਵਲ ਖਾਣ ਨੂੰ, ਅਸੀਂ ਬਣਾਏ ਨਾਲ ਨਮਕੀਨ ਚਾਵਲ।
ਇੰਨੀ ਕੋਈ ਆ ਸਬਜ਼ੀ?
ਐਨੀ ਕੋ ਥੋੜੀ ਹੋਰ ਤੇ ਤੂੰ ਪਰਾਤਾਂ ਭਰ ਕੇ ਰੱਖਣੀ ਹੈ। तुम्हारे पोपा को दे दूं पहले, पोपा को। ਮੋਨਾ ਨਾ ਹੋਰ ਦੇ ਗਈ ਸੀ ਸਬਜ਼ੀ ਦੁਬਾਰਾ,
ਫਿਰ
ਤੇ ਫਿਰ ਕੀ ਮੈਂ ਕਿਹਾ ਖਾਦੇ ਜਾਣੇ ਚਾਵਲਾਂ ਨਾਲ, ਲੈ ਡੁੱਲ ਗਈ ਆ।
ਪਾਣੀ ਨਹੀਂ ਆਉਂਦੀ ਤੁਹਾਨੂੰ?
ਇਹ ਕੜਛੀ ਬੜੀ ਭੈੜੀ ਜਿਹੀ ਹੈ, ਪਾਪਾ ਹੁਣ ਬੋਲਣ ਨਾ ਏਦਾਂ ਕਰਦਾ।
ਤੇ ਮੈਂ ਨਹੀਂ ਅੱਜ ਖਾਣੀ, ਮੈਂ ਆਪੇ ਪਾ ਲਾਂਗੀ ਆਪਣੀ।
ਹੂੰ ਓਕੇ, एक तो तुम्हारे ड्रामे ही नहीं मुकते, इतने ड्रामे
आप काम ही आप काम ही ऐसे करते हो।
आप इतने ड्रामे क्यों करते हो मेरे बच्चे, मेरे लाल, मेरे मक्खन, मेरे पेड़े, मेरे लाल जामुन,
ਲੱਡੂ।
मेरा लड्डू।
ਨਹੀਂ, ਲੱਡੂ ਨੂੰ ਰੋਟੀ ਦੇਤੀ।
ਲੱਡੂ ਚਾਵਲ ਦੇ ਲੱਗੀ ਛਿਨੋ ਉਸ ਹਿਸਾਬ ਨਾਲ ਸਬਜ਼ੀ ਲਈ ਭਈਆ ਨੂੰ ਵੀ ਹੋ।
ਓਕੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਸਬਜ਼ੀ ਥੋੜੀ ਆ। ਦੁਬਾਰਾ ਮੋਨਾ ਆਂਟੀ ਦੇ ਕੇ ਗਏ ਸੀ ਕਿ ਉਹ ਕਿੱਥੇ ਆ?
ਉਹ ਇੱਥੇ ਰੱਖੀ ਸੀ ਬਾਹਰ ਸੁੱਟ ਦਿੱਤੀ, ਡੋਂਗਾ ਭਰ ਕੇ ਖਰਾਬ ਹੋ ਗਈ, ਗਲਤੀ ਹੋ ਗਈ ਮੇਰੇ ਕੋਲ।
ਲੈ, ਗਲਤੀ ਤਾਂ ਕਰਦੇ ਰਹਿੰਦੇ ਹੋ। ਇਹਦੇ ਉੱਪਰ ਖੰਡ ਪਾਉਂਗੇ?
ਨਹੀਂ ਨਹੀਂ, ਨਮਕੀਨ ਚਾਵਲ।
चलो बेटा, खाना लेके जाते हैं अंदर, आप केशव जी को पहले खाना खिला दूं।
ਹੂੰ ਹੂੰ।
ਹਾਂਜੀ, ਤੇ ਲੋ ਫਰੈਂਡਸ, ਇੱਧਰ ਆ ਗਈ ਸਾਡੇ ਚਾਵਲ ਤੇ ਨਾਲ ਹੈ ਆਲੂ ਛੋਲਿਆਂ ਦੀ ਸਬਜ਼ੀ, ਤੇ ਖਾਈਏ ਰੋਟੀ। ਟਾਈਮ ਹੋ ਗਿਆ ਸਾਢੇ ਅੱਠ ਤੇ ਅਸੀਂ ਲੱਗੇ ਖਾਣ। ਸਬਜ਼ੀ ਬਹੁਤ ਟੇਸਟੀ ਸੀ ਸੱਚੀ ਦੱਸਾਂ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਖਾ ਲਈਏ ਰੋਟੀ, ਖਾਣ ਤੋਂ ਬਾਅਦ ਮਿਲਦੇ ਆ ਤੁਹਾਨੂੰ। ਨੌ ਵਜੇ ਨਹਾਉਂਦਾ ਪਿਆ ਈ। ਮੈਨੂੰ ਹੱਥ ਨਾਲ ਖਾਣ ਦਾ ਮੋਹ, ਤੈਨੂੰ ਵੀ ਆਂਦਾ ਨਾ, ਹੱਥ ਨਾਲ ਹੀ ਖਾਣੀ, ਮੈਨੂੰ ਸਮਝਾਉਂਦੀ ਪਈ
ਹੂੰ। ਆਪਾਂ ਸ਼ਰੇਆਮ ਨਹੀਂ ਲੱਗੇ ਹੁੰਦੇ, ਚੋਰੀ ਛਿਪੇ ਖਾਂਦੇ ਆ।
ਸ਼ਰੇਆਮ ਖਾਓ। ਕਦੇ ਵੀ ਬੰਦੇ ਨੂੰ ਦੋ ਫੇਸ ਨਹੀਂ ਹੋਣਾ ਚਾਹੀਦਾ, ਜੋ ਰੀਅਲ ਵਿੱਚ ਆ ਉਹੀ ਰਹੋ।
ਹੂੰ।
ਐ ਨਹੀਂ ਘਰ ਭਾਵੇਂ ਹੱਥਾਂ ਨਾਲ ਖਾਓ, ਬਾਹਰ ਜਾ ਕੇ ਇੰਨੀ ਓਵਰ ਐਕਟਿੰਗ ਕਰੋ ਚਮਚਿਆਂ ਨਾਲ।
ਹੂੰ।
ਨਹੀਂ ਖਾਓ ਬਾਹਰ ਚਮਚਿਆਂ ਨਾਲ, ਚਮਚਿਆਂ ਨਾਲ ਹੀ ਖਾਣਾ ਚਾਹੀਦਾ, ਬਟ ਘਰ ਜੇ ਖਾਂਦੇ ਆ ਤੇ ਖਾਂਦੇ ਆ, ਹਨਾ ਵੀ। ਚਲੋ ਬਣੇ ਰਹੋ ਵਲੌਗ ਦੇ ਨਾਲ, ਖਾ ਲਈਏ ਰੋਟੀ, ਮਿਲਦੇ ਆ ਫਿਰ ਦੁਬਾਰਾ। ਤੇ ਲੋ ਜੀ, ਇੱਧਰ ਆ ਗਏ ਅਸੀਂ ਚਾਂਪ ਵਾਲੀ ਸ਼ਾਪ ਤੇ, ਤੇ ਧੈਰਿਆ ਲੈਂਦਾ ਪਿਆ ਦੇਖੋ ਚਾਂਪ। ਹੁਣ ਪਤਾ ਨਹੀਂ ਕਿੰਨੀ ਦੇਰ ਖੜਾ ਕਰਕੇ ਰੱਖੇਗਾ। ਤੇ ਰਸ਼ ਚੈੱਕ ਕਰੋ ਇੱਥੇ ਕਿੰਨਾ। ਤੇ ਟਾਈਮ ਹੋ ਗਿਆ ਹੈ ਆਪਣਾ, ਕਿੰਨਾ ਟਾਈਮ ਹੋ ਗਿਆ? ਦਸ, ਸਾਢੇ ਦਸ ਹੋ ਗਏ, ਤੇ ਸਾਢੇ ਦਸ ਵਜੇ ਇਹਨੂੰ ਆਖਰ ਚਲੀ। ਲੋ ਫਰੈਂਡਸ, ਰੋਟੀ ਰੋਟੀ ਬਣਾ ਕੇ ਖਾ ਕੇ ਹੋ ਗਏ ਆ ਫ੍ਰੀ। ਤੇ ਇਹ ਜਿਹੜੀ ਚਾਂਪ ਲੈ ਕੇ ਆਂਦੀ ਆ, ਉਹ ਖਾਂਦਾ ਪਿਆ ਬਾਹਰ ਬਹਿ ਕੇ, ਉਹ ਆਪਣੇ ਵਾਸਤੇ ਲੈ ਕੇ ਆਇਆ ਸੀ ਧੈਰਿਆ, ਤੇ ਅਸੀਂ ਰੋਟੀ ਖਾ ਕੇ ਗਏ ਆ। ਸਾਰੇ ਕੰਮ ਕਰਕੇ ਹੋ ਗਏ ਆ ਫ੍ਰੀ। ਤੇ ਅੱਜ ਦੇ ਵਲੌਗ the and ਕਰਦੇ ਆ ਅਸੀਂ ਇੱਥੇ ਹੀ, ਤੇ ਉਮੀਦ ਕਰਦੇ ਆ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇਗਾ। ਤੇ ਜਿੱਥੇ ਤੁਹਾਨੂੰ ਲੱਗਦਾ ਵਧੀਆ, ਚਾਹੇ ਥੋੜਾ ਜਿਹਾ ਵੀ ਲੱਗਦਾ, ਤੇ ਉੱਥੇ ਕਰਿਆ ਕਰੋ ਸੋਹਣਾ ਜਿਹਾ ਕਮੈਂਟ ਦੇ ਨਾਲ ਕਰ ਦਿਆ ਕਰੋ ਲਾਈਕ। ਤੇ ਚੈਨਲ ਦਾ ਜਿਹੜੇ ਆਉਂਦੇ ਨੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਔਨ ਜ਼ਰੂਰ ਕਰੋ ਤਾਂ ਕਿ ਆਉਣ ਵਾਲੀ ਜਿੰਨੀ ਵੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਵੱਜ ਗਏ ਨੇ ਗਿਆਰਾਂ ਤੇ ਇੱਥੇ ਹੀ ਕਰਦੇ ਆ ਐਂਡ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਰਾਧੇ ਰਾਧੇ।